ਔਰਤਾਂ ਦੀ ਸ਼ਮੂਲੀਅਤ ਬਹੁਤ ਜ਼ਿਆਦਾ ਹੋ ਗਈ ਹੈ ਨਸ਼ਾ ਤਸਕਰੀ ਦੇ ਵਿੱਚ। ਜਿਹੜੇ ਤਾਜ਼ਾ ਅੰਕੜੇ ਸਾਹਮਣੇ ਆਏ ਨੇ, ਉਹਨਾਂ ਦੇ ਮੁਤਾਬਕ ਤਾਂ ਸਾਡੇ ਦਰਸ਼ਕ ਵੀ ਇਸ ਖਬਰ ਨੂੰ ਸੁਣ ਕੇ ਹੈਰਾਨ ਰਹਿ ਜਾਣਗੇ ਕਿ ਇੰਨੀਆਂ ਗ੍ਰਿਫਤਾਰੀਆਂ, ਉਹ ਵੀ ਮਹਿਲਾ ਨਸ਼ਾ ਤਸਕਰਾਂ ਦੀਆਂ।
ਪਿਛਲੇ 1-2 ਸਾਲਾਂ ਦੇ ਵਿੱਚ ਨਾ ਜੀ 3164 ਮਹਿਲਾਵਾਂ ਗ੍ਰਿਫਤਾਰ ਹੋਈਆਂ ਨੇ ਪੰਜਾਬ ਦੀਆਂ ਨਸ਼ਾ ਤਸਕਰੀ ਦੇ ਵਿੱਚ। ਦੂਜੇ ਨੰਬਰ ਤੇ ਆਇਆ ਤਾਮਿਲਨਾਡੂ, ਉੱਥੇ 490 ਮਹਿਲਾਵਾਂ ਗ੍ਰਿਫਤਾਰ ਹੋਈਆਂ ਨੇ। ਤੀਜੇ ਨੰਬਰ ਤੇ ਆਇਆ ਹਰਿਆਣਾ, 337 ਮਹਿਲਾਵਾਂ। ਇੱਥੇ ਹਰਿਆਣੇ ਵਿੱਚ 337 ਸਿਰਫ ਮਹਿਲਾਵਾਂ ਗ੍ਰਿਫਤਾਰ ਕੀਤੀਆਂ ਗਈਆਂ ਨੇ। ਇਸ ਕਰਕੇ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਧ ਰਿਹਾ।
ਅਕਸਰ ਦੇਖਿਆ ਜਾਂਦਾ ਹੈ ਕਿ ਔਰਤਾਂ ਹਰ ਫੀਲਡ ਦੇ ਵਿੱਚ ਅੱਗੇ ਨੇ, ਹਰ ਖੇਤਰ ਦੇ ਵਿੱਚ ਤਰੱਕੀਆਂ ਕਰ ਰਹੀਆਂ ਨੇ, ਪਰ ਥੋੜ੍ਹੀ ਜਿਹੀ ਖਬਰ ਨੈਗੇਟਿਵ ਹੋ ਗਈ ਹੈ। ਨਸ਼ਾ ਤਸਕਰੀ, ਨਸ਼ਾ ਤਸਕਰਾਂ ਨੂੰ ਕਾਬੂ ਕਰਨ ਵਾਸਤੇ ਪੁਲਿਸ ਵੱਲੋਂ ਲਗਾਤਾਰ ਆਪਰੇਸ਼ਨ ਚਲਾਏ ਜਾਂਦੇ ਨੇ ਤੇ ਹੁਣ ਔਰਤਾਂ ਦੀ ਸ਼ਮੂਲੀਅਤ ਬਹੁਤ ਜ਼ਿਆਦਾ ਹੋ ਗਈ ਹੈ ਨਸ਼ਾ ਤਸਕਰੀ ਦੇ ਵਿੱਚ। ਜਿਹੜੇ ਤਾਜ਼ਾ ਅੰਕੜੇ ਸਾਹਮਣੇ ਆਏ ਨੇ, ਉਹਨਾਂ ਦੇ ਮੁਤਾਬਕ ਤਾਂ ਸਾਡੇ ਦਰਸ਼ਕ ਵੀ ਇਸ ਖਬਰ ਨੂੰ ਸੁਣ ਕੇ ਹੈਰਾਨ ਰਹਿ ਜਾਣਗੇ ਕਿ ਇੰਨੀਆਂ ਗ੍ਰਿਫਤਾਰੀਆਂ, ਉਹ ਵੀ ਮਹਿਲਾ ਨਸ਼ਾ ਤਸਕਰਾਂ ਦੀਆਂ।
ਹਾਂ, ਬਹੁਤ ਜ਼ਿਆਦਾ ਗ੍ਰਿਫਤਾਰੀਆਂ ਜੀ। ਪਿਛਲੇ 1-2 ਸਾਲਾਂ ਦੇ ਵਿੱਚ ਨਾ ਜੀ 3164 ਮਹਿਲਾਵਾਂ ਗ੍ਰਿਫਤਾਰ ਹੋਈਆਂ ਨੇ ਪੰਜਾਬ ਦੀਆਂ ਨਸ਼ਾ ਤਸਕਰੀ ਦੇ ਵਿੱਚ। 3164। ਜਦ ਕਿ ਦੂਜੇ ਨੰਬਰ ਤੇ ਆਇਆ ਤਾਮਿਲਨਾਡੂ, ਉੱਥੇ 490 ਮਹਿਲਾਵਾਂ ਗ੍ਰਿਫਤਾਰ ਹੋਈਆਂ ਨੇ। ਤੀਜੇ ਨੰਬਰ ਤੇ ਆਇਆ ਹਰਿਆਣਾ, 337 ਮਹਿਲਾਵਾਂ। ਮਤਲਬ ਕਿ 3164 ਦੇ ਅੰਕੜੇ ਦੇ ਅੱਗੇ 337 ਕੁਝ ਵੀ ਨਹੀਂ ਹੈਗਾ।
ਕੁਝ ਵੀ ਨਹੀਂ ਹੈਗਾ।
ਮੈਂ ਕਿੱਥੇ 3164 ਮਹਿਲਾਵਾਂ ਨਸ਼ਾ ਤਸਕਰੀ ਦੇ ਵਿੱਚ ਲੁਪਤ ਹੋਈਆਂ ਗ੍ਰਿਫਤਾਰ ਕੀਤੀਆਂ ਗਈਆਂ ਨੇ ਪੰਜਾਬ ਦੇ ਵਿੱਚ, ਕਿੱਥੇ ਹਰਿਆਣੇ ਵਿੱਚ 337 ਸਿਰਫ ਮਹਿਲਾਵਾਂ ਗ੍ਰਿਫਤਾਰ ਕੀਤੀਆਂ ਗਈਆਂ ਨੇ। ਇਸ ਕਰਕੇ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਧ ਰਿਹਾ ਜੀ।
ਜੀ ਬਿਲਕੁਲ ਜੀ, ਲਗਾਤਾਰ ਸਰਚ ਆਪਰੇਸ਼ਨ ਵੀ ਚਲਾਏ ਜਾਂਦੇ ਨੇ, ਅਭਿਆਨ ਵੀ ਚਲਾਏ ਜਾਂਦੇ ਨੇ, ਘਰ ਘਰ ਜਾ ਕੇ ਤਲਾਸ਼ੀ ਵੀ ਲਈ ਜਾਂਦੀ ਹੈ, ਪਰ ਇਸ ਦੇ ਬਾਵਜੂਦ ਨਸ਼ੇ ਨੂੰ ਠੱਲ ਪੈਂਦੀ ਨਜ਼ਰ ਨਹੀਂ ਆ ਰਹੀ। ਹਾਈ ਕੋਰਟ ਦੇ ਵਿੱਚ ਵੀ ਮਾਮਲਾ ਪਹੁੰਚਿਆ, ਰਾਜਪਾਲ ਸਾਹਿਬ ਵੀ ਲਗਾਤਾਰ ਸਵਾਲ ਖੜ੍ਹੇ ਕਰ ਰਹੇ ਨੇ, ਪਰ ਕੁੱਲ ਮਿਲਾ ਕੇ ਨਸ਼ੇ ਦਾ ਹੱਲ ਸਾਰੇ ਰਲ ਮਿਲ ਕੇ ਬੈਠਣ ਤਾਂ ਹੀ ਨਿਕਲਣ ਦੀ ਉਮੀਦ ਹੋਵੇਗੀ, ਨਹੀਂ ਤਾਂ ਫਿਰ ਇਸੇ ਤਰ੍ਹਾਂ ਗ੍ਰਿਫਤਾਰੀਆਂ ਦੇ ਅੰਕੜੇ ਅਸੀਂ ਤੁਹਾਨੂੰ ਦੱਸਦੇ ਰਵਾਂਗੇ, ਤੁਸੀਂ ਸੁਣਦੇ ਰਹੋਗੇ। ਤੇ ਪਿੰਡ ਪੱਧਰ ਦੇ ਉੱਤੇ ਵੀ, ਸ਼ਹਿਰ ਪੱਧਰ ਤੇ, ਕਸਬਾ ਪੱਧਰ ਤੇ, ਗਲੀ ਪੱਧਰ ਦੇ ਉੱਤੇ ਵੀ ਉਪਰਾਲੇ ਕਰਨੇ ਚਾਹੀਦੇ ਨੇ ਨਸ਼ੇ ਨੂੰ ਠੱਲ ਪਾਉਣ ਵਾਸਤੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।